ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ Punjabi FactoPedia ਤੇ। ਮੈਂ ਹਾਂ ਵੀਰਪਾਲ ਕੌਰ। ਜਿਵੇਂ ਕਿ ਤੁਸੀਂ ਜਾਣਦੇ ਹੋ, ਦੁਨੀਆ ਵਿੱਚ ਹਰ ਸਾਲ ਲੱਖਾਂ ਕਿਤਾਬਾਂ ਲਿਖੀਆਂ ਜਾਂਦੀਆਂ ਹਨ। ਕੁਝ ਬਹੁਤ ਵਿਕਦੀਆਂ ਹਨ, ਕੁਝ ਬਹੁਤ ਪ੍ਰਸ਼ੰਸਾ ਖੱਟਦੀਆਂ ਹਨ, ਪਰ ਕੁਝ ਅਜਿਹੀਆਂ ਹੁੰਦੀਆਂ ਹਨ ਜੋ ਸਮੇਂ ਦੀਆਂ ਹੱਦਾਂ ਨੂੰ ਪਾਰ ਕਰ ਜਾਂਦੀਆਂ ਹਨ ਅਤੇ ਹਮੇਸ਼ਾ ਲਈ ਅਮਰ ਹੋ ਜਾਂਦੀਆਂ ਹਨ। ਅੱਜ ਅਸੀਂ ਇੱਕ ਅਜਿਹੇ ਹੀ ਸਾਹਿਤਿਕ ਸ਼ਾਹਕਾਰ ਦੀ ਗੱਲ ਕਰਾਂਗੇ। ਜਦੋਂ ਦੁਨੀਆ ਦੇ ਇੱਕ ਸੌ ਪੱਚੀ ਸਭ ਤੋਂ ਮਸ਼ਹੂਰ ਲੇਖਕਾਂ ਜਿਵੇਂ ਕਿ ਉਰਹਾਨ ਪਾਮੁਕ ਅਤੇ ਜੋਨਾਥਨ ਫਰੈਜ਼ਨ ਨੂੰ ਉਹਨਾਂ ਦੀਆਂ ਪਸੰਦੀਦਾ ਦਸ ਕਿਤਾਬਾਂ ਦੀ ਸੂਚੀ ਬਣਾਉਣ ਲਈ ਕਿਹਾ ਗਿਆ ਤਾਂ ਕਿਹੜੀ ਕਿਤਾਬ ਪਹਿਲੇ ਨੰਬਰ 'ਤੇ ਆਈ? ਜਵਾਬ ਸੀ ਰੂਸੀ ਲੇਖਕ Leo Tolstoy ਦਾ ਮਹਾਨ ਨਾਵਲ 'ਐਨਾ ਕੈਰੇਨੀਨਾ'। ਇਹ ਇੱਕ ਅਜਿਹੀ ਔਰਤ ਦੀ ਕਹਾਣੀ ਹੈ ਜਿਸ ਨੇ ਆਪਣੇ ਸਮਾਜ ਦੇ ਸਖਤ ਨਿਯਮਾਂ ਨੂੰ ਤੋੜਨ ਦੀ ਹਿੰਮਤ ਕੀਤੀ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਇਹਨਾਂ ਸਵਾਲਾਂ ਦੇ ਜਵਾਬ ਲੱਭਾਂਗੇ। ਇੱਕ ਅਜਿਹੀ ਔਰਤ ਦੀ ਕਹਾਣੀ ਜਿਸ ਨੇ ਸਮਾਜ ਦੇ ਨਿਯਮਾਂ ਨੂੰ ਤੋੜਨ ਦੀ ਹਿੰਮਤ ਕੀਤੀ, ਉਸ ਵਿੱਚ ਕੀ ਖਾਸ ਸੀ? ਦੁਨੀਆ ਦੇ ਸਭ ਤੋਂ ਮਹਾਨ ਲੇਖਕਾਂ ਵਿੱਚੋਂ ਇੱਕ Leo Tolstoy ਕੌਣ ਸਨ ਅਤੇ ਇਸ ਮਹਾਨ ਨਾਵਲ ਦਾ ਅੰਤਿਮ ਹਿੱਸਾ ਇਸ ਦੇ ਆਪਣੇ ਹੀ ਸੰਪਾਦਕ ਨੇ ਛਾਪਣ ਤੋਂ ਇਨਕਾਰ ਕਿਉਂ ਕਰ ਦਿੱਤਾ ਸੀ? ਤਾਂ ਆਓ ਉੱਨੀਵੀਂ ਸਦੀ ਦੇ ਰੂਸ ਦੀ ਸ਼ਾਹੀ ਦੁਨੀਆ ਵਿੱਚ ਚੱਲੀਏ ਅਤੇ ਐਨਾ ਕੈਰੇਨੀਨਾ ਦੀ ਕਹਾਣੀ ਨੂੰ ਸਮਝਦੇ ਹਾਂ। ਇੱਕ ਅਜਿਹੀ ਔਰਤ ਦੀ ਕਹਾਣੀ ਜਿਸ ਨੇ ਸਮਾਜ ਦੇ ਨਿਯਮਾਂ ਨੂੰ ਤੋੜਨ ਦੀ ਹਿੰਮਤ ਕੀਤੀ, ਉਸ ਵਿੱਚ ਕੀ ਖਾਸ ਸੀ? ਇਸ ਨੂੰ ਸਮਝਣ ਲਈ ਸਾਨੂੰ ਉੱਨੀਵੀਂ ਸਦੀ ਦੇ ਰੂਸੀ ਕੁਲੀਨ ਵਰਗ ਨੂੰ ਸਮਝਣਾ ਪਵੇਗਾ। ਇਹ ਇੱਕ ਅਜਿਹਾ ਸਮਾਜ ਸੀ ਜੋ ਸਖਤ ਨਿਯਮਾਂ ਅਤੇ ਦਿਖਾਵੇ 'ਤੇ ਚੱਲਦਾ ਸੀ। ਖਾਸ ਕਰਕੇ ਔਰਤਾਂ ਲਈ ਇੱਜ਼ਤ ਅਤੇ ਸਮਾਜਿਕ ਰੁਤਬਾ ਹੀ ਸਭ ਕੁਝ ਸੀ। ਸਾਡੀ ਕਹਾਣੀ ਦੀ ਨਾਇਕਾ ਐਨਾ ਆਰਕਾਡਾਇਵਨਾ ਕੈਰੇਨੀਨਾ ਇਸੇ ਉੱਚ ਸਮਾਜ ਦਾ ਹਿੱਸਾ ਸੀ। ਉਹ ਬੇਹੱਦ ਖੂਬਸੂਰਤ, ਬੁੱਧੀਮਾਨ ਅਤੇ ਮਨਮੋਹਕ ਹੈ। ਉਸ ਦਾ ਵਿਆਹ ਇੱਕ ਬਹੁਤ ਹੀ ਉੱਚ ਦਰਜੇ ਦੇ ਅਤੇ ਸਨਮਾਨਿਤ ਸਰਕਾਰੀ ਅਧਿਕਾਰੀ ਅਲੈਕਸੀ ਕੈਰੇਨੀਨਾ ਨਾਲ ਹੋਇਆ ਹੈ, ਜੋ ਉਸ ਤੋਂ ਵੀਹ ਸਾਲ ਵੱਡਾ ਹੈ। ਉਹਨਾਂ ਦਾ ਇੱਕ ਪੁੱਤਰ ਹੈ ਅਤੇ ਐਨਾ ਸੇਂਟ ਪੀਟਰਸਬਰਗ ਦੇ ਸਭ ਤੋਂ ਸਨਮਾਨਿਤ ਔਰਤਾਂ ਵਿੱਚੋਂ ਇੱਕ ਹੈ। ਬਾਹਰੋਂ ਦੇਖਣ 'ਤੇ ਉਸ ਦੀ ਜ਼ਿੰਦਗੀ ਸੰਪੂਰਨ ਲੱਗਦੀ ਹੈ, ਪਰ ਅੰਦਰੋਂ ਉਹ ਇੱਕ ਅਜਿਹੇ ਵਿਆਹ ਵਿੱਚ ਫਸੀ ਹੋਈ ਹੈ ਜਿੱਥੇ ਪਿਆਰ ਨਹੀਂ, ਸਿਰਫ਼ ਸਤਿਕਾਰ ਅਤੇ ਫਰਜ਼ ਹੈ। ਉਸ ਦੀ ਜ਼ਿੰਦਗੀ ਵਿੱਚ ਤੂਫਾਨ ਉਦੋਂ ਆਉਂਦਾ ਹੈ ਜਦੋਂ ਉਹ ਇੱਕ ਨੌਜਵਾਨ, ਖੂਬਸੂਰਤ ਅਤੇ ਜੋਸ਼ੀਲੇ ਫੌਜੀ ਅਫ਼ਸਰ ਕਾਊਂਟ ਵਰੋਂਸਕੀ ਨੂੰ ਮਿਲਦੀ ਹੈ। ਦੋਵੇਂ ਇੱਕ ਦੂਜੇ ਵੱਲ ਬੁਰੀ ਤਰ੍ਹਾਂ ਖਿੱਚੇ ਜਾਂਦੇ ਹਨ ਅਤੇ ਉਹਨਾਂ ਵਿਚਕਾਰ ਇੱਕ ਜਨੂੰਨੀ ਪ੍ਰੇਮ ਸੰਬੰਧ ਸ਼ੁਰੂ ਹੋ ਜਾਂਦਾ ਹੈ। ਉਸ ਸਮੇਂ ਦੇ ਸਮਾਜ ਵਿੱਚ ਇੱਕ ਆਦਮੀ ਲਈ ਵਿਆਹ ਤੋਂ ਬਾਅਦ ਸੰਬੰਧ ਰੱਖਣਾ ਇੱਕ ਆਮ ਗੱਲ ਸੀ, ਜਿਸ ਨੂੰ ਨਜ਼ਰਅੰਦਾਜ਼ ਕੀਤਾ ਜਾਂਦਾ ਸੀ, ਪਰ ਇੱਕ ਵਿਆਹੀ ਹੋਈ ਔਰਤ ਲਈ ਇਹ ਸਭ ਤੋਂ ਵੱਡਾ ਪਾਪ ਸੀ, ਜਿਸ ਦੀ ਸਜ਼ਾ ਸਮਾਜਿਕ ਬਰਬਾਦੀ ਸੀ। ਐਨਾ ਨੂੰ ਇੱਕ ਅਸੰਭਵ ਚੋਣ ਕਰਨੀ ਪੈਂਦੀ ਹੈ। ਜਾਂ ਤਾਂ ਉਹ ਆਪਣੇ ਪੁੱਤਰ ਅਤੇ ਸਮਾਜਿਕ ਇੱਜ਼ਤ ਲਈ ਇੱਕ ਪਿਆਰ ਰਹਿਤ ਘੁੱਟਣ ਵਾਲੇ ਵਿਆਹ ਵਿੱਚ ਰਹੇ, ਜਾਂ ਫਿਰ ਉਹ ਆਪਣੇ ਪਿਆਰ ਨੂੰ ਚੁਣੇ ਅਤੇ ਸਮਾਜ ਦੁਆਰਾ ਬੇਇੱਜ਼ਤ ਅਤੇ ਬਰਬਾਦ ਹੋ ਜਾਵੇ। ਐਨਾ ਦੀ ਖਾਸੀਅਤ ਇਹ ਹੈ ਕਿ ਉਹ ਸਮਾਜ ਦੇ ਇਸ ਦੋਗਲੇਪਨ ਨੂੰ ਸਵੀਕਾਰ ਕਰਨ ਤੋਂ ਇਨਕਾਰ ਕਰ ਦਿੰਦੀ ਹੈ। ਉਹ ਆਪਣੇ ਪਿਆਰ ਨੂੰ ਛੁਪਾਉਣਾ ਨਹੀਂ ਚਾਹੁੰਦੀ, ਉਹ ਇਮਾਨਦਾਰੀ ਨਾਲ ਜਿਉਣਾ ਚਾਹੁੰਦੀ ਹੈ ਅਤੇ ਇਹੀ ਹਿੰਮਤ ਉਸਦੀ ਤਰਾਸਦੀ ਦਾ ਕਾਰਨ ਬਣਦੀ ਹੈ। ਦੁਨੀਆ ਦੇ ਸਭ ਤੋਂ ਮਹਾਨ ਲੇਖਕਾਂ ਵਿੱਚੋਂ ਇੱਕ, Leo Tolstoy ਕੌਣ ਸਨ, ਜਿਨ੍ਹਾਂ ਨੇ ਐਨਾ ਵਰਗੇ ਇੱਕ ਗੁੰਝਲਦਾਰ ਪਾਤਰ ਨੂੰ ਜਨਮ ਦਿੱਤਾ? Leo Tolstoy ਸਿਰਫ਼ ਇੱਕ ਨਾਵਲਕਾਰ ਨਹੀਂ ਸਨ, ਉਹ ਆਪਣੇ ਆਪ ਵਿੱਚ ਇੱਕ ਬਹੁਤ ਹੀ ਗੁੰਝਲਦਾਰ ਅਤੇ ਪ੍ਰਭਾਵਸ਼ਾਲੀ ਸ਼ਖ਼ਸੀਅਤ ਸਨ। ਉਹ ਰੂਸ ਦੇ ਇੱਕ ਬਹੁਤ ਹੀ ਅਮੀਰ ਅਤੇ ਕੁਲੀਨ ਪਰਿਵਾਰ ਵਿੱਚ ਪੈਦਾ ਹੋਏ ਸਨ ਅਤੇ ਕਾਊਂਟ ਦੀ ਉਪਾਧੀ ਰੱਖਦੇ ਸਨ। ਉਹਨਾਂ ਨੇ ਆਪਣੀ ਜਵਾਨੀ ਵਿੱਚ ਫ਼ੌਜ ਵਿੱਚ ਸੇਵਾ ਕੀਤੀ ਅਤੇ ਕ੍ਰੀਮੀਆ ਯੁੱਧ ਵਿੱਚ ਹਿੱਸਾ ਲਿਆ, ਜਿਸ ਦੇ ਤਜਰਬਿਆਂ ਨੇ ਉਹਨਾਂ ਦੇ ਵਿਚਾਰਾਂ 'ਤੇ ਡੂੰਘਾ ਅਸਰ ਪਾਇਆ। Tolstoy ਨੂੰ ਦੁਨੀਆ ਭਰ ਵਿੱਚ ਉਹਨਾਂ ਦੇ ਦੋ ਸਭ ਤੋਂ ਮਹਾਨ ਨਾਵਲਾਂ, ਵਾਰ ਐਂਡ ਪੀਸ ਅਤੇ Anna Karenina ਲਈ ਜਾਣਿਆ ਜਾਂਦਾ ਹੈ। Anna Karenina ਨੂੰ ਅਕਸਰ ਉਹਨਾਂ ਦੀ ਸਭ ਤੋਂ ਵਧੀਆ ਤਕਨੀਕੀ ਰਚਨਾ ਮੰਨਿਆ ਜਾਂਦਾ ਹੈ। ਪਰ Tolstoy ਸਿਰਫ਼ ਕਹਾਣੀਆਂ ਨਹੀਂ ਲਿਖਦੇ ਸਨ, ਉਹ ਇੱਕ ਡੂੰਘੇ ਦਾਰਸ਼ਨਿਕ, ਸਮਾਜਿਕ ਸੁਧਾਰਕ ਅਤੇ ਅਧਿਆਤਮਕ ਚਿੰਤਕ ਵੀ ਸਨ। ਉਹਨਾਂ ਨੇ ਆਪਣੀ ਜ਼ਿੰਦਗੀ ਵਿੱਚ ਨਿੱਜੀ ਤੌਰ 'ਤੇ ਬਹੁਤ ਸਾਰੇ ਸੰਘਰਸ਼ਾਂ ਦਾ ਸਾਹਮਣਾ ਕੀਤਾ। ਉਹ ਆਪਣੇ ਕੁਲੀਨ ਜੀਵਨ, ਅਮੀਰੀ ਅਤੇ ਸਮਾਜਿਕ ਰੁਤਬੇ ਤੋਂ ਅਸੰਤੁਸ਼ਟ ਸਨ। ਉਹ ਇੱਕ ਸਧਾਰਨ, ਇਮਾਨਦਾਰ ਅਤੇ ਅਧਿਆਤਮਕ ਜੀਵਨ ਦੀ ਤਲਾਸ਼ ਵਿੱਚ ਸਨ। ਉਹਨਾਂ ਨੇ ਆਪਣੇ ਜੀਵਨ ਦੇ ਬਾਅਦ ਦੇ ਸਾਲਾਂ ਵਿੱਚ ਆਪਣੀ ਦੌਲਤ ਦਾ ਤਿਆਗ ਕਰ ਦਿੱਤਾ ਅਤੇ ਕਿਸਾਨਾਂ ਵਾਂਗ ਰਹਿਣਾ ਸ਼ੁਰੂ ਕਰ ਦਿੱਤਾ। ਉਹਨਾਂ ਦੇ ਇਹ ਨਿੱਜੀ ਸੰਘਰਸ਼, ਵਿਸ਼ਵਾਸ ਅਤੇ ਦਾਰਸ਼ਨਿਕ ਵਿਚਾਰ ਉਹਨਾਂ ਦੇ ਨਾਵਲਾਂ ਵਿੱਚ ਸਪੱਸ਼ਟ ਤੌਰ 'ਤੇ ਝਲਕਦੇ ਹਨ। Anna Karenina ਵਿੱਚ ਇੱਕ ਹੋਰ ਮੁੱਖ ਪਾਤਰ ਹੈ, ਕੌਂਸਟੈਂਟਿਨ ਲੇਵਿਨ, ਇੱਕ ਅਮੀਰ ਜ਼ਿਮੀਂਦਾਰ ਹੈ ਜੋ ਸ਼ਹਿਰ ਦੀ ਬਣਾਵਟੀ ਜ਼ਿੰਦਗੀ ਨੂੰ ਨਾਪਸੰਦ ਕਰਦਾ ਹੈ ਅਤੇ ਪਿੰਡ ਵਿੱਚ ਰਹਿ ਕੇ ਖੇਤੀ ਕਰਦਾ ਹੈ। ਇਹ ਵਿਸ਼ਵਾਸ, ਪਰਿਵਾਰ ਅਤੇ ਜੀਵਨ ਦੇ ਅਰਥਾਂ ਬਾਰੇ ਲਗਾਤਾਰ ਸਵਾਲ ਪੁੱਛਦਾ ਹੈ। ਬਹੁਤ ਸਾਰੇ ਆਲੋਚਕ ਮੰਨਦੇ ਹਨ ਕਿ ਲੇਵਿਨ ਦਾ ਪਾਤਰ ਅਸਲ ਵਿੱਚ ਖੁਦ Tolstoy ਦਾ ਪ੍ਰਤੀਬਿੰਬ ਹੈ। ਇਹ Tolstoy ਦੀ ਪ੍ਰਤਿਭਾ ਸੀ ਕਿ ਉਸਨੇ ਇੱਕੋ ਨਾਵਲ ਵਿੱਚ ਦੋ ਵੱਖ-ਵੱਖ ਕਹਾਣੀਆਂ ਨੂੰ ਇਕੱਠੇ ਬੁਣਿਆ। Anna Karenina ਦੀ ਬਣਤਰ ਇਸ ਨੂੰ ਹੋਰ ਵੀ ਖਾਸ ਬਣਾਉਂਦੀ ਹੈ। ਇਹ ਸਿਰਫ਼ ਐਨਾ ਦੀ ਕਹਾਣੀ ਨਹੀਂ ਹੈ, Tolstoy ਨੇ ਇਸ ਵਿੱਚ ਦੋ ਸਮਾਨਾਂਤਰ ਪਰ ਬਿਲਕੁਲ ਵੱਖਰੀਆਂ ਕਹਾਣੀਆਂ ਨੂੰ ਇਕੱਠੇ ਚਲਾਇਆ ਹੈ। ਇੱਕ ਪਾਸੇ ਐਨਾ ਅਤੇ ਵਰੋਂਸਕੀ ਦੀ ਕਹਾਣੀ ਹੈ, ਜੋ ਕਿ ਇੱਕ ਜਨੂੰਨੀ, ਸ਼ਹਿਰੀ ਅਤੇ ਅੰਤ ਵਿੱਚ ਵਿਨਾਸ਼ਕਾਰੀ ਪਿਆਰ ਨੂੰ ਦਰਸਾਉਂਦੀ ਹੈ। ਉਹਨਾਂ ਦਾ ਪਿਆਰ ਸਮਾਜਿਕ ਨਿਯਮਾਂ ਨੂੰ ਤੋੜਦਾ ਹੈ ਅਤੇ ਉਹਨਾਂ ਨੂੰ ਤਬਾਹੀ ਵੱਲ ਲੈ ਜਾਂਦਾ ਹੈ। ਦੂਜੇ ਪਾਸੇ ਲੇਵਿਨ ਅਤੇ ਕਿੱਟੀ ਦੀ ਕਹਾਣੀ ਹੈ। ਉਹਨਾਂ ਦਾ ਪਿਆਰ ਹੌਲੀ-ਹੌਲੀ ਵਿਕਸਿਤ ਹੁੰਦਾ ਹੈ, ਵਿਆਹ ਅਤੇ ਪਰਿਵਾਰ ਵਿੱਚ ਬਦਲਦਾ ਹੈ ਅਤੇ ਪੇਂਡੂ ਜੀਵਨ ਦੀਆਂ ਜ਼ਿੰਮੇਵਾਰੀਆਂ ਅਤੇ ਖੁਸ਼ੀਆਂ 'ਤੇ ਆਧਾਰਿਤ ਹੈ।
Tolstoy ਇਹਨਾਂ ਦੋ ਕਹਾਣੀਆਂ ਦੀ ਵਰਤੋਂ ਪਿਆਰ, ਵਿਆਹ ਅਤੇ ਜੀਵਨ ਜਿਉਣ ਦੇ ਦੋ ਵੱਖ-ਵੱਖ ਤਰੀਕਿਆਂ ਦੀ ਤੁਲਨਾ ਕਰਨ ਲਈ ਕਰਦਾ ਹੈ। ਇਹ ਨਾਵਲ, ਜਿਵੇਂ ਕਿ ਪਹਿਲਾਂ ਤੁਹਾਨੂੰ ਕਹਾਣੀ ਵਿੱਚ ਦੱਸਿਆ ਗਿਆ ਹੈ, ਅਠਾਰਾਂ ਸੌ ਤਿਹੱਤਰ ਤੋਂ ਅਠਾਰਾਂ ਸੌ ਸਤੱਤਰ ਦੇ ਵਿਚਕਾਰ ਲਿਖਿਆ ਗਿਆ ਸੀ ਅਤੇ ਇੱਕ ਰੂਸੀ ਮੈਗਜ਼ੀਨ ਵਿੱਚ ਹਿੱਸਿਆਂ ਵਿੱਚ ਛਪਿਆ ਸੀ। ਉਸ ਸਮੇਂ ਬਹੁਤ ਸਾਰੇ ਵੱਡੇ ਨਾਵਲ ਇਸੇ ਤਰ੍ਹਾਂ ਸੀਰੀਅਲਾਈਜ਼ ਕੀਤੇ ਜਾਂਦੇ ਸਨ, ਪਰ ਇਸ ਦੇ ਪ੍ਰਕਾਸ਼ਨ ਦੌਰਾਨ ਇੱਕ ਵੱਡਾ ਵਿਵਾਦ ਹੋਇਆ। ਇਸ ਮਹਾਨ ਨਾਵਲ ਦਾ ਅੰਤਿਮ ਹਿੱਸਾ ਇਸ ਦੇ ਆਪਣੇ ਹੀ ਪ੍ਰਭਾਵਸ਼ਾਲੀ ਸੰਪਾਦਕ ਨੇ ਇੱਕ ਰਾਸ਼ਟਰਵਾਦੀ ਬਹਿਸ ਕਾਰਨ ਛਾਪਣ ਤੋਂ ਇਨਕਾਰ ਕਿਉਂ ਕਰ ਦਿੱਤਾ ਸੀ। ਜਦੋਂ Tolstoy ਨਾਵਲ ਦਾ ਆਖਰੀ ਹਿੱਸਾ ਲਿਖ ਰਹੇ ਸਨ, ਉਸ ਸਮੇਂ ਰੂਸ ਅਤੇ ਤੁਰਕੀ ਵਿਚਕਾਰ ਜੰਗ ਛਿੜ ਗਈ ਸੀ। ਪੂਰੇ ਰੂਸ ਵਿੱਚ ਰਾਸ਼ਟਰਵਾਦ ਦੀ ਇੱਕ ਮਜ਼ਬੂਤ ਲਹਿਰ ਸੀ, ਪਰ Tolstoy, ਜੋ ਹਮੇਸ਼ਾ ਯੁੱਧ ਦੇ ਵਿਰੁੱਧ ਸਨ, ਨੇ ਆਪਣੇ ਪਾਤਰ ਲੇਵਿਨ ਦੁਆਰਾ ਯੁੱਧ ਅਤੇ ਰਾਸ਼ਟਰਵਾਦ ਦੀ ਆਲੋਚਨਾ ਕੀਤੀ। ਮੈਗਜ਼ੀਨ ਦਾ ਰਸ਼ੀਅਨ ਮੈਸੇਂਜਰ ਦੇ ਸੰਪਾਦਕ ਮਿਖਾਇਲ ਕਾਟਕੋਵ ਇੱਕ ਕੱਟੜ ਰਾਸ਼ਟਰਵਾਦੀ ਸਨ। ਜਦੋਂ ਉਹਨਾਂ ਨੇ ਨਾਵਲ ਦਾ ਅੰਤਿਮ ਹਿੱਸਾ ਪੜ੍ਹਿਆ, ਤਾਂ ਉਹ Tolstoy ਦੇ ਵਿਚਾਰਾਂ ਤੋਂ ਬਹੁਤ ਨਾਰਾਜ਼ ਹੋਏ ਅਤੇ ਇਸ ਨੂੰ ਗੈਰ-ਦੇਸ਼ਭਗਤ ਮੰਨਿਆ। ਇਸ ਰਾਜਨੀਤਿਕ ਅਸਹਿਮਤੀ ਕਾਰਨ ਕਾਟਕੋਵ ਨੇ ਨਾਵਲ ਦੇ ਐਪੀਲੋਗ ਨੂੰ ਆਪਣੀ ਮੈਗਜ਼ੀਨ ਵਿੱਚ ਛਾਪਣ ਤੋਂ ਇਨਕਾਰ ਕਰ ਦਿੱਤਾ। Tolstoy ਨੂੰ ਬਹੁਤ ਗੁੱਸਾ ਆਇਆ ਅਤੇ ਉਹਨਾਂ ਨੇ ਅੰਤਿਮ ਹਿੱਸੇ ਨੂੰ ਇੱਕ ਵੱਖਰੇ ਪੈਂਫਲੇਟ ਦੇ ਰੂਪ ਵਿੱਚ ਖੁਦ ਛਪਵਾਇਆ। ਇਸੇ ਕਰਕੇ ਨਾਵਲ ਪਹਿਲੀ ਵਾਰ ਪੂਰੀ ਤਰ੍ਹਾਂ ਇੱਕ ਕਿਤਾਬ ਦੇ ਰੂਪ ਵਿੱਚ ਹੀ ਪ੍ਰਕਾਸ਼ਿਤ ਹੋਇਆ। ਤਾਂ ਦੋਸਤੋ, ਇਹ ਸੀ Anna Karenina ਦੀ ਕਹਾਣੀ, ਇੱਕ ਨਾਵਲ ਜੋ ਇੱਕ ਸਧਾਰਨ ਪ੍ਰੇਮ ਕਹਾਣੀ ਤੋਂ ਕਿਤੇ ਵੱਧ ਹੈ। ਇਹ ਉੱਨੀਵੀਂ ਸਦੀ ਦੇ ਰੂਸੀ ਸਮਾਜ ਦਾ ਇੱਕ ਸ਼ਾਨਦਾਰ ਚਿੱਤਰ ਪੇਸ਼ ਕਰਦਾ ਹੈ, ਮਨੁੱਖੀ ਮਨ ਦੀਆਂ ਗੁੰਝਲਾਂ ਨੂੰ ਖੋਲ੍ਹਦਾ ਹੈ ਅਤੇ ਪਿਆਰ, ਵਿਸ਼ਵਾਸ ਅਤੇ ਸਮਾਜਿਕ ਜ਼ਿੰਮੇਵਾਰੀ ਵਰਗੇ ਵੱਡੇ ਸਵਾਲਾਂ ਨਾਲ ਜੂਝਦਾ ਹੈ। ਨਾਵਲ ਦੀ ਪਹਿਲੀ ਲਾਈਨ ਦੁਨੀਆ ਭਰ ਵਿੱਚ ਮਸ਼ਹੂਰ ਹੈ: "ਸਾਰੇ ਸੁਖੀ ਪਰਿਵਾਰ ਇੱਕੋ ਜਿਹੇ ਹੁੰਦੇ ਹਨ। ਹਰ ਦੁਖੀ ਪਰਿਵਾਰ ਆਪਣੇ-ਆਪਣੇ ਤਰੀਕੇ ਨਾਲ ਦੁਖੀ ਹੁੰਦਾ ਹੈ।" ਇਹ ਲਾਈਨ ਪੂਰੇ ਨਾਵਲ ਦਾ ਸਾਰ ਦੱਸਦੀ ਹੈ। Anna Karenina ਦੀ ਤਰਾਸਦੀ ਅਤੇ ਲੇਵਿਨ ਦੀ ਖੋਜ ਅੱਜ ਵੀ ਪਾਠਕਾਂ ਨੂੰ ਇਸ ਲਈ ਪ੍ਰਭਾਵਿਤ ਕਰਦੀ ਹੈ, ਕਿਉਂਕਿ ਇਹ ਉਹਨਾਂ ਬੁਨਿਆਦੀ ਮਨੁੱਖੀ ਭਾਵਨਾਵਾਂ ਅਤੇ ਸੰਘਰਸ਼ ਨੂੰ ਛੂੰਹਦੀ ਹੈ ਜੋ ਕਦੇ ਨਹੀਂ ਬਦਲਦੇ। ਇਹ ਇੱਕ ਕਾਰਨ ਹੈ ਕਿ ਕਿਉਂ ਲਗਭਗ ਡੇਢ ਸੌ ਸਾਲਾਂ ਬਾਅਦ ਵੀ Anna Karenina ਨੂੰ ਵਿਸ਼ਵ ਸਾਹਿਤ ਦਾ ਇੱਕ ਸਿਖਰ ਮੰਨਿਆ ਜਾਂਦਾ ਹੈ। ਤੁਹਾਨੂੰ Anna Karenina ਬਾਰੇ ਇਹ ਜਾਣਕਾਰੀ ਕਿਵੇਂ ਲੱਗੀ? ਕੀ ਤੁਸੀਂ ਕੋਈ ਕਲਾਸਿਕ ਨਾਵਲ ਪੜ੍ਹਿਆ ਹੈ ਜਿਸ ਨੇ ਤੁਹਾਨੂੰ ਡੂੰਘਾਈ ਨਾਲ ਪ੍ਰਭਾਵਿਤ ਕੀਤਾ ਹੋਵੇ? ਆਪਣੇ ਵਿਚਾਰ ਹੇਠਾਂ ਕਮੈਂਟ ਸੈਕਸ਼ਨ ਵਿੱਚ ਸਾਡੇ ਨਾਲ ਜ਼ਰੂਰ ਸਾਂਝੇ ਕਰੋ। ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਕਰਨਾ ਨਾ ਭੁੱਲਣਾ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਤਾਂ ਜੋ ਤੁਸੀਂ ਭਵਿੱਖ ਵਿੱਚ ਵੀ ਸਾਹਿਤ ਅਤੇ ਇਤਿਹਾਸ ਦੀਆਂ ਅਜਿਹੀਆਂ ਹੋਰ ਦਿਲਚਸਪ ਕਹਾਣੀਆਂ ਬਾਰੇ ਜਾਣ ਸਕੋ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਉਦੋਂ ਤੱਕ ਲਈ ਪੜ੍ਹਦੇ ਰਹੋ। ਧੰਨਵਾਦ।